ਪਰਮ ਸਨਮਾਨਯੋਗ ਗੁਰੂ ਰੂਪ ਗੁਰੂ khalsa ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦਾਸ ਨੂੰ Dastan E Shahadat ਸ਼੍ਰੀ Chamkaur Sahib ਜਾਣ ਦਾ ਮੌਕਾ ਲੱਗਿਆ। ਸੋ ਮੈਂ ਸੋਚਿਆ ਕਿ ਆਪ ਜੀ ਨਾਲ ਉੱਥੇ ਬਿਤਾਏ ਕੁਝ ਪਲ ਸਾਂਝੇ ਕਰਾਂ। ਸੋ ਇਸ ਤਰ੍ਹਾਂ ਅਸੀਂ ਲੁਧਿਆਣੇ ਤੋਂ ਸਵੇਰੇ 8 ਵਜੇ ਦੇ ਕਰੀਬ ਚੱਲੇ ਸਾਂ ਤੇ ਲਗਭਗ 9:30 ਵਜੇ ਇੱਥੇ ਪਹੁੰਚ ਗਏ ਸੀ। ਆਉਂਦੇ ਸਾਰ ਹੀ ਆਪਣੀ ਗੱਡੀ ਪਾਰਕਿੰਗ ਵਿੱਚ ਲਗਾਈ, ਜਿੱਥੇ ਕਿ 40 ਰੁਪਏ ਦੀ ਪਰਚੀ ਕੱਟੀ ਜਾਂਦੀ ਹੈ। ਫਿਰ ਅਸੀਂ ਟਿਕਟ ਕਾਊਂਟਰ ਵੱਲ ਵਧੇ, ਜਿੱਥੇ ਕਿ ਸਾਡੇ ਕੋਲੋਂ ਕੋਈ ਵੀ ਪੈਸਾ ਲਿਆ ਨਹੀਂ ਗਿਆ। ਸਿਰਫ ਤੁਸੀਂ ਆਪਣਾ ਆਧਾਰ ਕਾਰਡ ਦਿਖਾਓ ਤੇ ਮੈਂਬਰ ਦੱਸੋ। ਇੱਕ ਆਧਾਰ ਕਾਰਡ ਤੇ 5 ਮੈਂਬਰ ਜਾਂਦੇ ਹਨ। ਇਸ ਤਰ੍ਹਾਂ ਮੈਂਬਰਾਂ ਦੇ ਹਿਸਾਬ ਨਾਲ ਤੁਹਾਨੂੰ ਐਂਟਰੀ ਮਿਲ ਜਾਊਗੀ। ਫਿਰ ਜਦੋਂ ਅੰਦਰ ਐਂਟਰ ਕਰੋਗੇ ਤਾਂ ਤੁਹਾਨੂੰ ਚੇਤਾਵਨੀ ਦਿੱਤੀ ਜਾਊਗੀ ਕਿ ਤੁਸੀਂ ਹਾਲ ਦੇ ਅੰਦਰ ਆਪਣਾ ਮੋਬਾਈਲ ਬੰਦ ਰੱਖਣਾ ਹੈ। ਸੋ ਐਂਟਰ ਕਰਨ ਤੋਂ ਪਹਿਲਾਂ ਦਾ ਦਰਸ਼ਨ ਬਹੁਤ ਮਨਮੋਹਕ ਹੈ। ਫੁਆਰਿਆਂ ਦਾ ਪੂਰਨ ਬੰਦੋਬਸਤ ਕੀਤਾ ਗਿਆ ਹੈ। ਕਈ ਸਟੈਚੂ ਵੀ ਸਾਹਮਣੇ ਲੱਗੇ ਹੋਏ ਤੁਹਾਨੂੰ ਦਿਸਣਗੇ। ਹੌਲੀ-ਹੌਲੀ ਅਸੀਂ ਅੰਦਰ ਵੜਦੇ ਹਾਂ ਤਾਂ ਸਾਨੂੰ ਹਾਲ 1 ਵਿੱਚ ਭੇਜਿਆ ਜਾਂਦਾ ਹੈ, ਜਿੱਥੇ ਸਿੱਖਾਂ ਦੇ ਪਹਿਲੇ 10 ਗੁਰੂਆਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਬਹੁਤ ਸੋਹਣੀ ਪ੍ਰੈਜੈਂਟੇਸ਼ਨ ਬਣਾਈ ਗਈ ਹੈ। ਹਾਲ ਪੂਰਾ ਸੈਂਟਰਲੀ ਏਅਰ ਕੰਡੀਸ਼ਨਡ ਹੈ ਤਾਂ ਕਿ ਆਉਣ ਵਾਲੀ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਜਦੋਂ ਹਾਲ 1 ਦਾ ਸ਼ੋਅ ਖਤਮ ਹੁੰਦਾ ਹੈ ਤਾਂ ਦੂਸਰੇ ਹਾਲ ਵਿੱਚ ਭੇਜਿਆ ਜਾਂਦਾ ਹੈ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੱਕ ਦਾ ਸਾਰਾ ਸਫ਼ਰ ਦਿਖਾਇਆ ਜਾਂਦਾ ਹੈ। ਸੰਗਤ ਦੇ ਮਨ ਨੂੰ ਛੂਹ ਲੈਣ ਵਾਲੀ ਫਿਲਮ ਚੱਲਦੀ ਹੈ। ਕੋਈ ਵੀ ਬੋਲਦਾ ਨਹੀਂ ਹੈ ਤੇ ਮਗਨ ਹੋ ਕੇ ਮੂਵੀ ਦਾ ਆਨੰਦ ਲੈਂਦੇ ਹਨ। ਇਸ ਦੀ ਸਮਾਪਤੀ ਤੋਂ ਬਾਅਦ ਤੀਸਰੇ ਹਾਲ ਵਿੱਚ ਭੇਜਿਆ ਜਾਂਦਾ ਹੈ, ਜਿੱਥੇ ਸ੍ਰੀ ਗੁਰੂ gobind ਸਿੰਘ ਜੀ ਦੇ ਆਗਮਨ ਦਾ ਪੂਰਾ ਇਤਿਹਾਸ ਦਰਸਾਇਆ ਜਾਂਦਾ ਹੈ। ਫੇਰ ਹਾਲ 4 ਵਿੱਚ ਭੇਜਿਆ ਜਾਂਦਾ ਹੈ, ਜਿੱਥੇ ਸ੍ਰੀ ਗੁਰੂ gobind ਸਿੰਘ ਜੀ ਦੁਆਰਾ khalsa ਫੌਜ ਦੀ ਤਿਆਰੀ ਕਰਦੇ ਵਿਖਾਇਆ ਗਿਆ ਹੈ। ਦਸਵੇਂ ਪਾਤਸ਼ਾਹ ਦਾ ਪੌਂਟਾ sahib ਦਾ ਭੰਗਾਣੀ ਦਾ ਯੁੱਧ ਤੇ ਸ੍ਰੀ ਅਨੰਦਪੁਰ sahib ਆ ਕੇ ਵਸਣ ਦਾ ਪੂਰਾ ਹਾਲ ਦਿਖਾਇਆ ਜਾਂਦਾ ਹੈ। ਫਿਰ ਹਾਲ 5 ਵਿੱਚ ਗੁਰੂ ਜੀ ਦੁਆਰਾ ਮੁਗਲਾਂ ਨਾਲ ਟੱਕਰ ਦਾ ਸਾਰਾ ਦ੍ਰਿਸ਼ ਦਿਖਾਇਆ ਜਾਂਦਾ ਹੈ। ਹਾਲ 6 ਵਿੱਚ ਸ੍ਰੀ ਅਨੰਦਪੁਰ sahib ਦੇ ਕਿਲ੍ਹੇ ਤੋਂ ਮੁਗਲਾਂ ਦੀ ਲੜਾਈ ਸ਼ੁਰੂ ਹੁੰਦੀ ਦਿਖਾਈ ਜਾਂਦੀ ਹੈ ਤੇ ਫਿਰ ਸ੍ਰੀ ਅਨੰਦਪੁਰ sahib ਦਾ ਕਿਲ੍ਹਾ ਛੱਡ ਕੇ ਗੁਰੂ ਜੀ ਜਿਸ ਤਰ੍ਹਾਂ ਬਾਹਰ ਆਉਂਦੇ ਹਨ ਤਾਂ ਉਹਨਾਂ ਦਾ ਸਾਰਾ ਪਰਿਵਾਰ ਮੁਗਲਾਂ ਦੁਆਰਾ ਧੋਖੇ ਨਾਲ ਅਲੱਗ-ਥਲੱਗ ਕਰ ਦਿੱਤਾ ਜਾਂਦਾ ਹੈ। ਫਿਰ ਹਾਲ ਨੰਬਰ 7 ਵਿੱਚ ਭੇਜਿਆ ਜਾਂਦਾ ਹੈ, ਜਿੱਥੇ ਸ੍ਰੀ ਗੁਰੂ gobind ਸਿੰਘ ਜੀ ਸ੍ਰੀ ਅਨੰਦਪੁਰ sahib ਦਾ ਕਿਲ੍ਹਾ ਛੱਡ ਕੇ ਸ੍ਰੀ ਚਮਕੌਰ ਦੀ ਗੜ੍ਹੀ ਵਿੱਚ ਆ ਵਸਦੇ ਹਨ।
ਇਹ ਸਾਰਾ ਕੁਝ ਇਸ ਵਿੱਚ ਵਿਖਾਇਆ ਗਿਆ ਹੈ। ਫਿਰ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ ਦੀ ਸ਼ਹੀਦੀ ਦਾ ਪੂਰਾ ਪ੍ਰਸੰਗ ਦਿਖਾਇਆ ਜਾਂਦਾ ਹੈ ਤੇ ਫਿਰ ਇਸ ਤਰ੍ਹਾਂ ਮੁਗਲਾਂ ਨਾਲ ਟੱਕਰ ਲੈ ਕੇ ਤੇ ਕਿਸ ਤਰ੍ਹਾਂ ਇਕੱਲੇ ਇਕੱਲੇ ਸਿੰਘ ਨੇ 1.25 ਲੱਖ ਮੁਗਲ ਮਾਰ ਕੇ ਫਤਿਹ ਪ੍ਰਾਪਤ ਕੀਤੀ, ਇਹ ਸਭ ਕੁਝ ਇਸ ਹਾਲ ਵਿੱਚ ਦਿਖਾਇਆ ਜਾਂਦਾ ਹੈ। ਕਿਵੇਂ ਗੁਰੂ ਜੀ ਘੇਰੇ ਤੋਂ ਬਾਹਰ ਨਿਕਲਦੇ ਹਨ, ਇਹ ਸਭ ਕੁਝ ਦਿਖਾਇਆ ਜਾਂਦਾ ਹੈ। ਫਿਰ ਹਾਲ 8 ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਪ੍ਰਸੰਗ ਦਿਖਾਇਆ ਜਾਂਦਾ ਹੈ, ਕਿਸ ਤਰ੍ਹਾਂ ਉਹਨਾਂ ਨੇ ਮੁਗਲ ਸਲਤਨਤ ਦੇ ਅੱਗੇ ਘੁੱਟਨੇ ਨਹੀਂ ਟੇਕੇ ਤੇ ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਫਿਰ ਹਾਲ 9 ਵਿੱਚ ਭੇਜਿਆ ਜਾਂਦਾ ਹੈ, ਜਿਸ ਵਿੱਚ ਸ੍ਰੀ ਗੁਰੂ gobind Singh Ji ਦੀ ਮਾਛੀਵਾੜਾ ਦੇ ਜੰਗਲਾਂ ਤੋਂ ਚੱਲ ਕੇ ਸ੍ਰੀ ਦਮਦਮਾ ਸਾਹਿਬ ਤੱਕ ਦੇ ਸਫ਼ਰ ਨੂੰ ਦਰਸਾਇਆ ਗਿਆ ਹੈ। ਤੇ ਹਾਲ 10 ਵਿੱਚ baba ਬੰਦਾ ਸਿੰਘ ਬਹਾਦਰ ਦਾ ਪੂਰਾ ਪ੍ਰਸੰਗ ਵਿਖਾਇਆ ਗਿਆ ਹੈ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ 1.5-2 ਘੰਟੇ ਵਿੱਚ ਪੂਰਾ ਇਤਿਹਾਸ ਸੰਗਤ ਨਾਲ ਰੂਬਰੂ ਕੀਤਾ ਜਾਂਦਾ ਹੈ। ਉੱਠਣ ਨੂੰ ਜ਼ਰਾ ਵੀ ਦਿਲ ਨਹੀਂ ਕਰਦਾ। ਬੱਚੇ ਵੱਡੇ ਸਭ ਆਨੰਦ ਲੈ ਕੇ ਇਸ ਪੂਰੀ ਮੂਵੀ ਦਾ ਆਨੰਦ ਮਾਣਦੇ ਹਨ। ਸੋ ਦਾਸ ਦੀ ਆਪ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ Dastan E Shahadat ਸ਼੍ਰੀ Chamkaur Sahib ਲੈ ਕੇ ਜਾਓ ਤੇ ਆਪਣੇ ਇਤਿਹਾਸ ਬਾਰੇ ਰੂਬਰੂ ਕਰਾਓ। ਲੁਧਿਆਣਾ ਤੋਂ ਤਕਰੀਬਨ 50 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਰੋਪੜ ਤੋਂ ਤਕਰੀਬਨ 20 ਕਿਲੋਮੀਟਰ ਦੀ ਦੂਰੀ ਤੇ Dastan E Shahadat ਸੁਸ਼ੋਭਿਤ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ, Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।